ਸਰ ਹੈਗੀ ਹੈ ਦਸ ਬਾਰਾਂ ਏਕੜ ਜੀ।
ਠੀਕ ਹੈ।
ਨਲਾ ਹੈਗਾ ਹੈ, ਕਿਉਂ ਪਾਣੀ ਇੱਥੇ ਪਹਿਲਾਂ ਹੀ ਆ ਜਾਂਦਾ ਜੀ। ਕਿਉਂ ਇਹ ਨਲਾ ਹੈਗਾ ਹੈ, ਕਿਉਂ ਥੱਲੇ ਨੂੰ ਪਾਣੀ ਆ ਜਾਂਦਾ ਇੱਥੇ ਉੱਚੀ ਥਾਂ ਹੈ ਤੇ ਤਾਂ ਕੋਲੋਂ ਸਾਨੂੰ ਇਹ ਫਸਲ ਕੱਟਣੀ ਪੈਂਦੀ ਪਹਿਲਾਂ।
ਇਹ ਫਸਲ ਡੁੱਬ ਜਾਂਦੀ ਹੈ?
ਹਾਂਜੀ ਹਾਂਜੀ, ਪਹਿਲਾਂ ਡੁੱਬ ਜਾਂਦੀ ਹੈ।
ਕਿੰਨੀ ਕੁ ਹੈ ਤੁਸੀਂ ਫਿਰ ਵਾਢੀ ਕਰ ਰਹੇ ਹੋ?
ਇਹ ਅਸੀਂ ਸਰ ਅਜੇ ਤਾਂ ਦੋ ਕਿੱਲੇ ਜੇ ਖੜੀ ਹੈ ਸਰ, ਦੋ ਏਕੜ ਖੜੀ ਹੈ ਜੇ ਵੱਢਣ ਵਾਲੀ। ਅਸੀਂ ਰਾਤੀ ਰਾਤੀ ਇਹਨੂੰ ਕੱਟਣੀ ਹੈ, ਕਿਉਂ ਸਵੇਰੇ ਤੇ ਪਾਣੀ ਪੈ ਜਾਣਾ ਹੈ, ਪਾਣੀ ਆ ਰਿਹਾ ਇੱਥੋਂ ਥੱਲੋਂ।
ਅੱਛਾ, ਤੇ ਹੋਰ ਇੱਥੇ ਕਿੰਨੇ ਕੁ ਲੋਕ ਨੇ ਜਿਹੜੇ ਤੁਹਾਡੇ ਨਾਲ, ਘਰ ਕਿੰਨੇ ਕੁ ਨੇ ਜਿਹੜੇ ਉਹ ਕਰ ਰਹੇ ਨੇ?
ਹੈਗੇ ਹੈਗੇ ਦਸ ਬਾਰਾਂ ਕਰ ਸਰ।
ਤੇ ਸਾਰੇ ਕਟਾਈ ਕਰ ਰਹੇ ਨੇ?
ਹਾਂਜੀ ਹਾਂਜੀ।
ਫਿਰ ਇਹਦੇ 'ਚ ਨੁਕਸਾਨ ਨਹੀਂ ਹੁੰਦਾ ਜੇ ਆਪਾਂ ਟਾਈਮ ਤੋਂ ਪਹਿਲਾਂ ਵੱਢ ਲਈਏ?
ਸਾਰਾ ਨੁਕਸਾਨ ਹੀ ਨੁਕਸਾਨ ਹੈ।
ਕਿੰਨਾ ਕੁ ਨੁਕਸਾਨ ਹੁੰਦਾ? ਕਿੰਨੇ ਟਾਈਮ ਪਹਿਲਾਂ ਕੱਟ ਰਹੇ ਜੀ?
ਇਹ ਸਰ ਘੱਟੋ ਘੱਟ ਦਸ ਬਾਰਾਂ ਦਿਨ ਲੈਂਦੀ ਹੈ ਮੂੰਗੀ।
ਅੱਛਾ, ਮਤਲਬ ਦਸ ਬਾਰਾਂ ਦਿਨ ਪਹਿਲਾਂ ਹੀ ਫਸਲ ਵੱਢ ਲਈ?
ਹਾਂਜੀ। ਹਾਂਜੀ ਹਾਂਜੀ, ਕੱਚੀ ਸਰ ਸਪਰੇਅ ਕਰਨੀ ਪਈ ਪਹਿਲਾਂ ਸਾਨੂੰ, ਪਾਣੀ ਕਰਨ ਕੀਤੀ ਹੈ ਤੇ ਕੁੱਤੂ ਦੇ ਹਾਲਾਤ ਬਹੁਤ ਮਾੜੇ ਨੇ ਜੀ।
ਤੇ ਪ੍ਰਸ਼ਾਸਨ ਨੇ ਕੋਈ ਕੋਈ ਦੱਸਿਆ ਕੀ ਹਾਲਾਤ ਨੇ ਪਿੱਛੋਂ?
ਪ੍ਰਸ਼ਾਸਨ ਤਾਂ ਕਹਿੰਦਾ ਕੋਈ ਨਹੀਂ ਆਉਂਦਾ, ਸੇਮ ਨਾਲ ਸਾਨੂੰ ਮਾਰੀ ਗਲਾ। ਜਿਹੜਾ ਲਾਧੂ ਗਲਾ ਸੇਮ ਨਾਲ ਆ ਰਿਹਾ ਨਾ ਜੀ, ਉਹ ਪਾਣੀ ਦਾ ਸਾਰਾ ਇੱਧਰ ਨਹਿਰਾਂ ਦੇ ਵਿੱਚ ਪਾ ਰਹੇ ਨੇ ਤੇ ਦਰਿਆ ਦਾ ਪਾਣੀ ਆ ਹੀ ਨਹੀਂ ਰਿਹਾ ਪਿੱਛੋਂ।
ਕਾਹਦਾ? ਹਾਂਜੀ, ਅੱਛਾ,
ਸਾਨੂੰ ਇਹ ਸੇਮ ਨਾਲ ਚੜਦਾ ਚੜਦਾ ਸਾਨੂੰ ਇਹ ਨਾਲੇ ਸਾਰੇ ਬਰਾਬਰ ਕਰ ਜਾਂਦਾ।
ਅੱਛਾ, ਇਹ ਹਰ ਵਾਰੀ ਐਵੇਂ ਹੁੰਦਾ?
ਹਾਂਜੀ, ਹਰ ਵਾਰੀ ਹੁੰਦਾ।
ਅੱਛਾ,
ਅਸੀਂ ਤਾਂ ਨਾ ਪਾਰ ਵਿੱਚ ਪਾਕਿਸਤਾਨ ਚ ਨਾ ਵਾਰ ਵਿੱਚ।
ਆਹ ਪਾਣੀ ਕਰਕੇ ਹੁਣ ਵੱਢਣੀ ਪੈ ਗਈ ਮੂੰਗੀ।
ਕਾਹਦੀ ਫਸਲ ਹੈ ਇਹ?
ਇਹ ਮੂੰਗੀ ਹੈ।
ਕਿੰਨੇ ਏਕੜ ਹੈ?
ਇਹ ਪ- ਪੰਜ ਏਕੜ ਹੈ।
ਅੱਛਾ, ਨਹੀਂ ਫਿਰ ਟਾਈਮ ਤੋਂ ਪਹਿਲਾਂ ਵੱਢ ਰਹੇ ਹੋ?
ਆਏ ਟਾਈਮ
ਹਾਂ, ਟਾਈਮ ਪਿਆ, ਪਾਣੀ ਕਰਕੇ ਹੁਣ ਪਹਿਲਾਂ ਵੱਢੀ ਜਾਂਦੇ।
ਪਾਣੀ ਦਾ ਕੀ ਡਰ ਹੈ? ਪਾਣੀ ਦਾ ਪ੍ਰਸ਼ਾਸਨ ਹੈ ਇਹ ਕਹਿੰਦਾ ਕਿ ਠੀਕ ਨੇ ਹਾਲਾਤ।
ਪਾਣੀ ਇਧਰੋਂ ਆ ਜਾਂਦਾ ਨਹੀਂ, ਅੰਦਰ ਵੜ ਜਾਂਦਾ ਹੈ।
ਨੀਵਾ ਥਾਂ
ਹੂੰ
ਥਾਂ ਨੀਵਾਂ ਹੈ। ਪਾਣੀ ਕਰਕੇ ਵੱਢ ਲਈਏ, ਮੈਂ ਕਿਹਾ ਕਿਹੜੀ ਇੱਥੇ ਆ ਗਈ।
ਅਹ ਫਸਲ ਤਿਆਰ ਹੈ?
ਨਹੀਂ ਹੈ ਜੀ।
ਫਸਲ ਅਜੇ ਹਰੀ ਹੈ ਨਾ, ਅਜੇ ਪੂਰੀ ਪੂਰੀ ਪੱਕੀ ਨਹੀਂ, ਅਜੇ ਦਸ ਪੰਦਰਾਂ ਦਿਨ ਲੈਂਦੇ ਆ।
ਹੋਰ ਆ ਵੇਖੀ ਜਾਂਦੇ ਹਾਂ, ਹੋਰ ਵੀ ਕੰਬਾਈਨਾਂ ਫਿਰਦੀਆਂ ਇੱਥੇ, ਹੋਰ ਕਿਸਾਨ ਵੀ ਵੱਢ ਰਹੇ ਨੇ?
ਹਾਂ, ਹੋਰ ਹੀ ਵੱਢ ਰਹੇ ਨੇ, ਹਾਰੇ ਪਾਣੀ ਕਰਕੇ ਵੱਢੀ ਜਾਂਦੇ ਕਾਲ ਕੇ।
ਤੁਹਾਡੇ ਨਾਲ ਕਿੰਨੇ ਕੁ ਘਰ ਨੇ ਹੋਰ ਜਿਹੜੇ ਇਸ ਤਰ੍ਹਾਂ ਮਤਲਬ ਵਾਢੀ ਕਰ ਰਹੇ ਨੇ?
ਖਾਰ ਤਾਂ ਬਹੁਤ ਹੈਗੇ ਨੇ।
ਜਾਂ।
ਸਰ ਹੈਗੀ ਹੈ ਦਸ ਬਾਰਾਂ ਏਕੜ ਜੀ।
ਠੀਕ ਹੈ।
ਨਲਾ ਹੈਗਾ ਹੈ, ਕਿਉਂ ਪਾਣੀ ਇੱਥੇ ਪਹਿਲਾਂ ਹੀ ਆ ਜਾਂਦਾ ਜੀ। ਕਿਉਂ ਇਹ ਨਲਾ ਹੈਗਾ ਹੈ, ਕਿਉਂ ਥੱਲੇ ਨੂੰ ਪਾਣੀ ਆ ਜਾਂਦਾ ਇੱਥੇ ਉੱਚੀ ਥਾਂ ਹੈ, ਤੇ ਤਾਂ ਕੋਲੋਂ ਸਾਨੂੰ ਇਹ ਫਸਲ ਕੱਟਣੀ ਪੈਂਦੀ ਪਹਿਲਾਂ।
ਇਹ ਫਸਲ ਡੁੱਬ ਜਾਂਦੀ ਹੈ?
ਹਾਂਜੀ ਹਾਂਜੀ, ਪਹਿਲਾਂ ਡੁੱਬ ਜਾਂਦੀ ਹੈ।
ਕਿੰਨੀ ਕੁ ਹੈ ਤੁਸੀਂ ਫਿਰ ਵਾਢੀ ਕਰ ਰਹੇ ਹੋ?
ਇਹ ਅਸੀਂ ਸਰ ਅਜੇ ਤਾਂ ਦੋ ਕਿੱਲੇ ਜੇ ਖੜੀ ਹੈ ਸਰ, ਦੋ ਏਕੜ ਖੜੀ ਹੈ ਜੇ ਵੱਢਣ ਵਾਲੀ। ਅਸੀਂ ਰਾਤੀ ਰਾਤੀ ਇਹਨੂੰ ਕੱਟਣੀ ਹੈ, ਕਿਉਂ ਸਵੇਰੇ ਤੇ ਪਾਣੀ ਪੈ ਜਾਣਾ ਹੈ, ਪਾਣੀ ਆ ਰਿਹਾ ਇੱਥੋਂ ਥੱਲੋਂ।
ਅੱਛਾ, ਤੇ ਹੋਰ ਇੱਥੇ ਕਿੰਨੇ ਕੁ ਲੋਕ ਨੇ ਜਿਹੜੇ ਤੁਹਾਡੇ ਨਾਲ, ਘਰ ਕਿੰਨੇ ਕੁ ਨੇ ਜਿਹੜੇ ਉਹ ਕਰ ਰਹੇ ਨੇ?
ਹੈਗੇ ਹੈਗੇ ਦਸ ਬਾਰਾਂ ਕਰ ਸਰ।
ਤੇ ਸਾਰੇ ਕਟਾਈ ਕਰ ਰਹੇ ਨੇ?
ਹਾਂਜੀ ਹਾਂਜੀ।
ਫਿਰ ਇਹਦੇ 'ਚ ਨੁਕਸਾਨ ਨਹੀਂ ਹੁੰਦਾ ਜੇ ਆਪਾਂ ਟਾਈਮ ਤੋਂ ਪਹਿਲਾਂ ਵੱਢ ਲਈਏ?
ਸਾਰਾ ਨੁਕਸਾਨ ਹੀ ਨੁਕਸਾਨ ਹੈ।
ਕਿੰਨਾ ਕੁ ਨੁਕਸਾਨ ਹੁੰਦਾ? ਕਿੰਨੇ ਟਾਈਮ ਪਹਿਲਾਂ ਕੱਟ ਰਹੇ ਜੀ?
ਇਹ ਸਰ ਘੱਟੋ ਘੱਟ ਦਸ ਬਾਰਾਂ ਦਿਨ ਲੈਂਦੀ ਹੈ ਮੂੰਗੀ।
ਅੱਛਾ, ਮਤਲਬ ਦਸ ਬਾਰਾਂ ਦਿਨ ਪਹਿਲਾਂ ਹੀ ਫਸਲ ਵੱਢ ਲਈ?
ਹਾਂਜੀ। ਹਾਂਜੀ ਹਾਂਜੀ, ਕੱਚੀ ਸਰ ਸਪਰੇਅ ਕਰਨੀ ਪਈ ਪਹਿਲਾਂ ਸਾਨੂੰ, ਪਾਣੀ ਕਰਨ ਕੀਤੀ ਹੈ। ਤੇ ਕੁੱਤੂ ਦੇ ਹਾਲਾਤ ਬਹੁਤ ਮਾੜੇ ਨੇ ਜੀ।
ਤੇ ਪ੍ਰਸ਼ਾਸਨ ਨੇ ਕੋਈ ਕੋਈ ਦੱਸਿਆ ਕੀ ਹਾਲਾਤ ਨੇ ਪਿੱਛੋਂ?
ਪ੍ਰਸ਼ਾਸਨ ਤਾਂ ਕਹਿੰਦਾ ਕੋਈ ਨਹੀਂ ਆਉਂਦਾ, ਸੇਮ ਨਾਲ ਸਾਨੂੰ ਮਾਰੀ ਗਲਾ। ਜਿਹੜਾ ਲਾਧੂ ਗਲਾ ਸੇਮ ਨਾਲ ਆ ਰਿਹਾ ਨਾ ਜੀ, ਉਹ ਪਾਣੀ ਦਾ ਸਾਰਾ ਇੱਧਰ ਨਹਿਰਾਂ ਦੇ ਵਿੱਚ ਪਾ ਰਹੇ ਨੇ, ਤੇ ਦਰਿਆ ਦਾ ਪਾਣੀ ਆ ਹੀ ਨਹੀਂ ਰਿਹਾ ਪਿੱਛੋਂ।
ਨਾ ਨਾ। ਹਾਂਜੀ। ਅੱਛਾ।
ਸਾਨੂੰ ਇਹ ਸੇਮ ਨਾਲ ਚੜਦਾ ਚੜਦਾ ਸਾਨੂੰ ਇਹ ਨਾਲੇ ਸਾਰੇ ਬਰਾਬਰ ਕਰ ਜਾਂਦਾ।
ਅੱਛਾ, ਇਹ ਹਰ ਵਾਰੀ ਐਵੇਂ ਹੁੰਦਾ?
ਹਾਂਜੀ, ਹਰ ਵਾਰੀ ਹੁੰਦਾ।
ਅੱਛਾ।
ਅਸੀਂ ਤਾਂ ਨਾ ਪਾਰ ਵਿੱਚ ਪਾਕਿਸਤਾਨ ਚ ਨਾ ਵਾਰ ਵਿੱਚ।
ਆਹ ਪਾਣੀ ਕਰਕੇ ਹੁਣ ਵੱਢਣੀ ਪੈ ਗਈ ਮੂੰਗੀ।
ਕਾਹਦੀ ਫਸਲ ਹੈ ਇਹ?
ਇਹ ਮੂੰਗੀ ਹੈ।
ਕਿੰਨੇ ਏਕੜ ਹੈ?
ਇਹ ਪ- ਪੰਜ ਏਕੜ ਹੈ।
ਅੱਛਾ, ਨਹੀਂ ਫਿਰ ਟਾਈਮ ਤੋਂ ਪਹਿਲਾਂ ਵੱਢ ਰਹੇ ਹੋ?
ਆਏ ਟਾਈਮ
ਹਾਂ, ਟਾਈਮ ਪਿਆ, ਪਾਣੀ ਕਰਕੇ ਹੁਣ ਪਹਿਲਾਂ ਵੱਢੀ ਜਾਂਦੇ।
ਪਾਣੀ ਦਾ ਕੀ ਡਰ ਹੈ? ਪਾਣੀ ਦਾ ਪ੍ਰਸ਼ਾਸਨ ਹੈ ਕਹਿੰਦਾ ਕਿ ਠੀਕ ਨੇ ਹਾਲਾਤ।
ਪਾਣੀ ਇਧਰੋਂ ਆ ਜਾਂਦਾ ਨਹੀਂ, ਅੰਦਰ ਵੜ ਜਾਂਦਾ ਹੈ।
ਨੀਵਾ ਥਾਂ
ਹੂੰ।
ਥਾਂ ਨੀਵਾਂ ਹੈ। ਪਾਣੀ ਕਰਕੇ ਵੱਢ ਲਈਏ, ਮੈਂ ਕਿਹਾ ਕਿਹੜੀ ਇੱਥੇ ਆ ਗਈ।
ਅਹ ਫਸਲ ਤਿਆਰ ਹੈ?
ਨਹੀਂ ਹੈ ਜੀ।
ਫਸਲ ਅਜੇ ਹਰੀ ਅਸੀਂ ਨਾ, ਅਜੇ ਪੂਰੀ ਪੂਰੀ ਪੱਕੀ ਨਹੀਂ, ਅਜੇ ਦਸ ਪੰਦਰਾਂ ਦਿਨ ਲੈਂਦੇ ਆ।
ਹੋਰ ਆ ਵੇਖੀ ਜਾਂਦੇ ਹਾਂ, ਹੋਰ ਵੀ ਕੰਬਾਈਨਾਂ ਫਿਰਦੀਆਂ ਇੱਥੇ, ਹੋਰ ਕਿਸਾਨ ਵੀ ਵੱਢ ਰਹੇ ਨੇ?
ਹਾਂ, ਹੋਰ ਹੀ ਵੱਢ ਰਹੇ ਨੇ, ਹਾਰੇ ਪਾਣੀ ਕਰਕੇ ਵੱਢੀ ਜਾਂਦੇ ਕਾਲ ਕੇ।
ਤੁਹਾਡੇ ਨਾਲ ਕਿੰਨੇ ਕੁ ਘਰ ਨੇ ਹੋਰ ਜਿਹੜੇ ਇਸ ਤਰ੍ਹਾਂ ਮਤਲਬ ਵਾਢੀ ਕਰ ਰਹੇ ਨੇ?
ਖਾਰ ਤਾਂ ਬਹੁਤ ਹੈਗੇ ਨੇ।